ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਫੇਰ ਅਸੀਂ ਤੁਹਾਡੇ ਵਾਸਤੇ amar singh chamkila ਅਤੇ ਬੀਬਾ ਅਮਰਜੋਤ ਕੌਰ ਜੀ ਦਾ ਇੱਕ ਨਵਾਂ ਅਖਾੜਾ ਲੈ ਕੇ ਹਾਜ਼ਰ ਹੋਏ ਹਾਂ। ਅਖਾੜਾ ਹੈਗਾ ਜੀ ਪਿੰਡ ਸਿਰਥਲਾ ਦਾ। ਜਦੋਂ ਆਪਾਂ ਖੰਨੇ ਤੋਂ ਮਲੇਰਕੋਟਲਾ ਰੋਡ ਫੜਦੇ ਹਾਂ ਤਾਂ ਰਾਹ ਦੇ ਵਿੱਚ ਜਰਗ ਜਰਗੜੀ ਆ ਜਾਂਦੇ ਆ ਜੀ। ਇਹ ਮੈਂ ਤਾਂ ਕਰਕੇ ਦੱਸ ਰਿਹਾ ਵੀ ਇੱਕ ਦੋ ਵੀਰ ਨੇ ਇਹ ਪੁੱਛਿਆ ਵੀ ਇਹ ਕਿਹੜਾ ਸਿਰਥਲਾ। ਸਿਰਥਲਾ ਵੀਰੇ ਉਹੀ ਹੈ ਜੀ, ਜਦੋਂ ਆਪਾਂ ਖੰਨੇ ਤੋਂ ਮਲੇਰਕੋਟਲਾ ਰੋਡ ਫੜੀਏ ਤੇ ਇੱਥੇ amar singh chamkila ਜੀ ਨੇ ਇੱਕ ਮਾਰਚ ਉੱਨੀ ਸੌ ਸਤਾਸੀ ਨੂੰ ਆਪਣਾ ਜਿਹੜਾ ਇਹ ਪ੍ਰੋਗਰਾਮ ਹੈ ਉਹ ਦਿੱਤਾ ਸੀ ਜੀ। ਅੱਜ ਵੀ ਇਸ ਸਿਰਥਲਾ ਪਿੰਡ ਦੇ ਅਖਾੜੇ ਨੂੰ ਯਾਦ ਕਰਕੇ ਲੋਕ ਭਾਵੁਕ ਹੋ ਜਾਂਦੇ ਨੇ। ਜਿੱਥੋਂ ਤੱਕ ਮਤਲਬ ਮੈਨੂੰ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਜੀ, ਮਤਲਬ ਪੰਜਾਹ ਪਿੰਡਾਂ ਦੇ ਜਿਹੜੇ ਲੋਕ ਨੇ ਜੀ ਉਹ ਇਸ ਅਖਾੜੇ ਦੇ ਵਿੱਚ ਇਕੱਠੇ ਹੋਏ ਸੀਗੇ ਆ ਕੇ। ਤਾਂ ਅੱਜ ਦੋਸਤੋ ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਅੱਜ ਦੇ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅਤੇ ਇੱਕ ਮੈਂ ਬੇਨਤੀ ਪਿਛਲੀ ਵੀਡੀਓ ਦੇ ਵਿੱਚ ਵੀ ਕੀਤੀ ਸੀ ਵੀ ਕਈ ਵੀਰਾਂ ਨੇ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਨਾ, ਤਾਂ ਉਹ ਬੇਨਤੀ ਹੱਥ ਬੰਨ੍ਹ ਕੇ ਹੀ ਆ ਬਾਈ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਚੈਨਲ ਨੂੰ। ਆਜੋ ਜੀ ਸ਼ੁਰੂ ਕਰਦੇ ਹਾਂ।
ਜਨਾ ਮਹਾਮੁਰਖਾ ਸੰਦਾ ਭਗਤਾਂ।
ਫਿਰ ਕੁਰਬੜ ਕੁਰਬੜ ਕਰਦੇ ਫਿਰਦੇ। ਹੁਣ ਡਰਾਈਵਰ ਯੂਪੀ ਵਾਲੀ ਭਈਆ ਰਾਣੀ ਕੋਲੋਂ ਖਹਿੜਾ ਛਡਾਉਣਾ ਚਾਹੁੰਦਾ, ਉਹ ਖਹਿੜਾ ਛੱਡਦੀ ਨਹੀਂ। ਯੂਪੀ ਵਾਲੀ ਭਈਆ ਰਾਣੀ ਦੇ ਬੋਲ ਤਾਂ ਕਹੂਗੀ ਅਮਰਜੋਤ, ਤੇ ਜਿਹੜੇ ਬੋਲ ਡਰਾਈਵਰ ਵਾਲੇ ਕਹੂੰਗਾ ਦੇਸੀ, ਉਹ ਮੈਂ ਕਹੂੰਗਾ, ਤੇ ਇਹ ਮਾੜੀ ਮਾੜੀ ਹਿੰਦੀ ਬੋਲੂਗੀ। ਆ ਜਾ ਵੀ ਭਈਆ ਰਾਣੀ, ਚੱਲ। ਧਿਆਨ ਮੇਰੇ ਵੱਲ ਰੱਖਣਾ ਵੀਰ ਬਣ ਕੇ, ਸੈੱਟ ਹੋ ਜਾਓ ਯਾਰ, ਬਹਿ ਜਾਓ ਕਿਰਾ। ਹਾਂ, ਆਹ ਬੰਦਿਆਂ ਨੂੰ ਬਿਠਾਓ ਯਾਰ। ਹਾਂ, ਬਹਿ ਜਾਓ ਕਿਰਾ।
अरे मतलब निकल गया तो वादा,
ਹਾਏ ਹਾਏ, ਸੁਣਨਾ ਬਾਈ ਜਰਾ।
अरे भूल गया तू वादा।
ਅੱਛਾ ਅੱਛਾ।
अरे मतलब निकल गया तो वादा, अरे भूल गया तू वादा।
ਕਾਕਾ। ਅੱਛਾ।
अरे फिर मिलेंगे कहा था तूने, अरे और सुन पंजाब के मुने, अरे मैं था लखनऊ की लाड़ी, ओ ड्राइवर रोक गाड़ी, ओ ड्राइवर रोक गाड़ी, ओ ड्राइवर रोक गाड़ी।
ਕਦੋਂ? ਅੱਛਾ। ਅਰੇ ਮੈਂ ਤਾਂ ਫਸ ਗਿਆ ਮੇਰੇ ਰੱਬਾ, ਓ ਮੈਂ ਤਾਂ ਫਸ ਗਿਆ ਮੇਰੇ ਰੱਬਾ, ਓ ਦੇਸੀ ਇੰਜਣ ਬਲੈਤੀ ਡੱਬਾ। ਓਏ ਮੈਂ ਤਾਂ ਫਸ ਗਿਆ ਮੇਰੇ ਰੱਬਾ, ਓ ਦੇਸੀ ਇੰਜਣ ਬਲੈਤੀ ਡੱਬਾ। ਓ ਗੱਡੀ ਪੁੱਠੀ ਲਾਈਨ ਤੇ ਚੜ ਗਈ, ਇਹ ਮੇਰਾ ਹੱਥ ਪਕੜ ਕੇ ਖੜ ਗਈ। ਅਰੇ ਮਾਰੀ ਤੋਂ ਨਿਕਲੇ ਲੇਰ ਜਹੀ, ਪਰੇ ਹੱਟ ਸੋਹਰੇ ਦੀ ਫੇਰ ਸਹੀ, ਓ ਪਰੇ ਹੱਟ ਸੋਹਰੇ ਦੀ ਫੇਰ ਸਹੀ, ਪਰੇ ਹੱਟ ਸੋਹਰੇ ਦੀ ਫੇਰ ਸਹੀ।
अरे मतलब निकल गया तो वादा, अरे भूल गया तू वादा।
ਹਾਂ ਜੀਓ ਰਾਮ ਦਲਾਰੀ।
अरे फिर मिलेंगे कहा था तूने, अरे सुन पंजाब के मुने, अरे मैं थारी लखनऊ की लाड़ी, ओ ड्राइवर रोक गाड़ी, ਉਹ ਡਰਾਈਵਰ ਰੋਕ ਗਾੜੀ, ਉਹ ਡਰਾਈਵਰ ਰੋਕ ਗਾੜੀ।
ਓਏ ਮੈਂ ਤਾਂ ਫਸ ਗਿਆ ਮੇਰੇ ਰੱਬਾ, ਉਹ ਦੇਸੀ ਇੰਜਣ ਬਲੈਤੀ ਡੱਬਾ।
ਅੱਛਾ,
ਉਹ ਗੱਡੀ ਪੁੱਠੀ ਲਾਈਨ ਤੇ ਚੜ ਗਈ, ਇਹ ਮੇਰਾ ਹੱਥ ਪਕੜ ਕੇ ਖੜ ਗਈ। ਅਰੇ ਮਾਰੀ ਤੋਂ ਨਿਕਲ ਹੈ ਮੇਰ ਜਹੀ, ਪਰੇ ਹੱਟ ਸੋਹਰੇ ਦੀ ਭੇੜ ਸਹੀ। ਅਰੇ ਤੇਰੀ ਮਾਂ ਦੇ ਚਰਚਾ ਕੁੱਤੇ। ਉਹ ਪਰੇ ਹੱਟ ਸੋਹਰੇ ਦੀ ਭੇੜ ਸਹੀ, ਉਹ ਪਰੇ ਹੱਟ ਸੋਹਰੇ ਦੀ ਭੇੜ ਸਹੀ।
अरे तूने मुझसे किया है धोखा,
ਬਈ ਮੈਂ ਕੋਈ ਧੋਖਾ ਨਹੀਂ ਕੀਤਾ ਧਰਮ ਨਾਲ।
अरे आप फड़े अपनी माँ का पोता। अरे तूने मुझसे किया है धोखा, अरे आप फड़े अपनी माँ का पोता।
ਹਾਂ ਅੱਛਾ,
अरे मैं तेरे काके की अम्मा, अरे तीन साल में एक ही जम्मा, मैं हूँ कसम से पूरी बला।
ਹਾਏ ਅੰਮਾ,
अरे उठ चली के कहाँ चला, उठ चली के कहाँ चला, उठ चली के कहाँ चला।
ਓ ਹੋ ਹੋ ਹੋ, ਸੁੱਖ ਨਾਲ ਕਾਕਾ ਜੀ ਹੁਣੀ ਵਧਾਰਿਆ ਹੈ ਗੈਰ ਹਾਜ਼ਰੀ ਚ। ਤੇਰੇ ਲਈ ਪੰਜਾਬ ਤੋਂ ਕੁਝ ਲੈ ਕੇ ਆਵਾਂ ਫਿਰ ਮੇਰੀ ਭਈਣੇ। ਹਾਏ ਨੀ ਤੇਰੇ ਲਈ ਘੱਗਰੀ, ਕਾਕੇ ਲਈ ਟੋਪਾ। ਆਹ ਡਰਾਈਵਰ ਕੀ ਲੈ ਕੇ ਜਾਂਦਾ ਦੇਖੋ। ਹਾਏ ਨੀ ਤੇਰੇ ਲਈ ਘੱਗਰੀ, ਕਾਕੇ ਲਈ ਟੋਪਾ, ਉਹ ਕੰਨਾਂ ਨੂੰ ਵਾਲੇ ਨੀ ਨੱਕ ਨੂੰ ਕੋਕਾ। ਹਾਏ ਨੀ ਸੋਨੇ ਦੀ ਇੱਕ ਜ਼ੰਜੀਰੀ, ਮੈਂ ਲਿਆਉਂ ਦਾਪੜਾ ਧਰੀ ਪੰਜੀਰੀ। ਹਾਏ ਨੀ ਸੋਨੇ ਦੀ ਇੱਕ ਜੰਜੀਰੀ, ਮੈਂ ਲਿਆਉਂ ਦਾਪੜਾ ਧਰੀ ਪੰਜੀਰੀ। ਇਹ ਤਾਂ ਕੰਮ ਚ ਭਾ ਚੜਮ ਦਿੱਤਾ, ਮੁੰਡਾ ਗੁਲਗੁਲੇ ਵਰਗਾ ਜੰਮ ਦਿੱਤਾ। ਕਾਕਾ ਗੁਲਗੁਲੇ ਵਰਗਾ ਜੰਮ ਦਿੱਤਾ, ਤੂੰ ਮੁੰਡਾ ਗੁਲਗੁਲੇ ਵਰਗਾ ਜੰਮ ਦਿੱਤਾ।
अरे तेरे कुर्ते से निकली चिट्ठी, थी रसगुल्ले नालों मिठी।
ਚਿੱਠੀ ਚੱਟ ਲੈਣੀ ਸੀ ਫਿਰ।
अरे तेरे कुर्ते से निकली चिट्ठी, थी रसगुल्ले नालों मिठी।
ਅੱਛਾ ਅੱਛਾ, ਹਾਂ ਹਾਂ,
अरे लिखा था भोली पप्पू जी को, तीन दिन पहले जन्मया टीटू।
ਠੀਕ ਉਧਰ।
तेरे सौंकण मंदड़े हाल मेरी, अब समझी बच्चू चाल तेरी, समझी बच्चू चाल तेरी, समझी बच्चू चाल तेरी।
ਉਹ ਲੈ ਲਾ ਇਹ ਤੋਂ ਡਾਕੂ ਦਾਣਾ, ਓਏ ਚਮਕੀਲੇ ਵਰਤ ਗਿਆ ਪਾਣਾ। ਓਏ ਲੈ ਲਾ ਇਹ ਤੋਂ ਡਾਕੂ ਦਾਣਾ, ਓ ਚਮਕੀਲੇ ਵਰਤ ਗਿਆ ਪਾਣਾ। ਖੁੱਲ ਗਿਆ ਭੇਤ ਤੋਤੇ ਉੱਡ ਚੱਲੇ, ਓ ਬੱਲੇ ਤੇਰੇ ਡਰਾਈਵਰਾ ਬੱਲੇ। ਖੁੱਲ ਗਿਆ ਭੇਤ ਤੋਤੇ ਉੱਡ ਚੱਲੇ, ਓ ਬੱਲੇ ਤੇਰੇ ਡਰਾਈਵਰਾ ਬੱਲੇ। ਓ ਹੁਣ ਤੂੰ ਭੱਜ ਲੈ, ਹੋ ਗਈ ਲਾਲ ਬੱਤੀ। ਇੱਕ ਘਰੇ ਤਾਂ ਦੂਜੀ ਬਾਹਰ ਰੱਖੀ, ਇੱਕ ਘਰੇ ਤਾਂ ਦੂਜੀ ਬਾਹਰ ਰੱਖੀ।
ਉਹ ਡਰਾਈਵਰ ਰੋਕ ਗਾੜੀ,
ਓਏ ਇੱਕ ਘਰੇ ਤਾਂ ਦੂਜੀ ਬਾਹਰ ਰੱਖੀ,
ਉਹ ਡਰਾਈਵਰ ਰੋਕ ਗਾੜੀ।
ਓਏ ਇੱਕ ਘਰੇ ਤਾਂ ਦੂਜੀ ਬਾਹਰ ਰੱਖੀ।
ਇਹ ਮੇਰੀ ਚੀਜ਼ ਆ।